ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlogs channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਭੈਣ ਭਾਈ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਜੀ ਅੱਜ ਦਿਨ ਹੈਗਾ ਮਾਰਨਿੰਗ, ਹਾਂ, ਮੰਡੇ, ਤੇ ਟਾਈਮ ਹੈਗਾ ਸੀਗਾ ਸਵੇਰ ਦੇ 8:30, 9 ਵੱਜ ਚੁੱਕੇ ਨੇ। ਤੇ ਆਪਾਂ ਧੋ ਰਹੇ ਸੀਗੇ ਵਿਹੜਾ। ਹਵਾ ਅੱਜ ਬਹੁਤ ਸੋਹਣੀ ਚੱਲਦੀ ਸੀਗੀ। ਪਲੀਜ਼ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਪਣੇ ਜਿਹੜਾ ਬਲੌਗ ਹੈਗਾ ਇਹਨੂੰ ਪੂਰਾ ਜ਼ਰੂਰ ਦੇਖਿਆ ਕਰੋ ਜੀ, ਠੀਕ ਹੈ ਜੀ, ਕਿਉਂਕਿ ਆਪਣਾ ਵਾਚ ਟਾਈਮ ਫਿਰ ਜਲਦੀ ਜਲਦੀ ਪੂਰਾ ਹੋ ਜਾਊਗਾ ਜੀ। ਬਾਕੀ ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਸੀਗੀ, ਆਪਣੇ ਜਿੰਨੇ ਵੀ ਸਾਰੇ ਭੈਣ ਭਾਈ ਨੇ ਹਨਾ, ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਨੇ ਤੇ ਅੱਗੇ ਅੱਗੇ ਕਰਨਗੇ ਸਾਰੇ ਭੈਣ ਭਾਈ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ ਜੀ, thank you ਆ ਉਹਨਾਂ ਲਈ। ਜੋ ਜੋ ਮੇਰੇ ਲਾ ਲਓ ਭੈਣ ਭਾਈ ਨੇ ਹਨਾ ਤੇ YouTube family, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ ਜੀ, thank you ਹੈ ਜੀ ਉਹਨਾਂ ਲਈ, ਠੀਕ ਹੈ ਜੀ। ਤੇ ਆਪਾਂ ਧੋ ਰਹੇ ਸੀਗੇ ਜੀ ਉਰੇ ਵਿਹੜਾ, ਕਿਉਂਕਿ ਮੈਨੂੰ ਕਾਫੀ ਦਿਨ ਹੋ ਗਏ ਧੋਤਾ ਨਹੀਂ ਸੀਗਾ ਵਿਹੜਾ, ਮਹੀਨਾ ਡੇਢ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਹੋਊਗਾ ਧੋਤਾ ਨਹੀਂ ਸੀਗਾ। ਅੱਗੇ ਤਾਂ ਮੈਨੂੰ ਹਨਾ ਜਦੋਂ ਮਤਲਬ ਬੈਕ ਦੀ ਪ੍ਰੋਬਲਮ ਨਹੀਂ ਸੀਗੀ, ਉਦੋਂ ਮੈਂ ਥੋੜ੍ਹੇ ਦਿਨਾਂ ਬਾਅਦ ਹੀ ਵਿਹੜਾ ਧੋ ਦਿੰਦੀ ਸੀ। ਬਟ ਹੁਣ ਮੈਨੂੰ ਔਖਾ ਜਿਹਾ ਲੱਗਦਾ ਜਦ ਦੀ ਮੇਰੀ ਮਤਲਬ ਬੈਕ ਦੀ ਪ੍ਰੋਬਲਮ ਆ, ਫਿਰ ਮੈਂ ਬਹੁਤ ਹੀ ਕਾਫੀ ਟਾਈਮ ਜਿਹਾ ਲੰਘ ਜਾਂਦਾ ਵਿਹੜਾ ਧੋਣ ਤੋਂ। ਅੱਜ ਇੱਕ ਹਵਾ ਵੀ ਬਹੁਤ ਸੋਹਣੀ ਚੱਲਦੀ ਸੀ, ਮੈਨੂੰ ਇਹ ਹੋਇਆ ਮੈਂ ਕਿਹਾ ਚਲੋ ਅੱਜ ਮੈਂ ਵਿਹੜਾ ਧੋਂਦੀ ਹਾਂ। ਤੇ ਆਪਣਾ ਵੱਡਾ ਝਾੜੂ ਲਿਆਂਦਾ ਸੀਗਾ, ਇਹਦੇ ਨਾਲ ਵੱਡੇ ਝਾੜੂ ਨਾਲ ਧੋਣਾ ਮੈਨੂੰ ਈਜ਼ੀ ਲੱਗਦਾ ਹੈ ਨਾ, ਤਾਂ ਕਰਕੇ ਵੀ ਮੈਂ ਕਿਹਾ ਚਲੋ ਅੰਦਰੋਂ ਜਿਹੜਾ ਝਾੜੂ ਪੋਚਾ ਸੀ ਉਹ ਮੈਂ ਕਰਿਆ ਹੀ ਸੀਗੀ। ਤੇ ਇੱਧਰ ਬਾਹਰੇ ਆ ਕੇ ਮੈਂ ਵਿਹੜਾ ਵੀ ਸੰਭਰਤਾ ਸੀ। ਉਦੋਂ ਬਾਅਦ ਦੇ ਵਿੱਚ ਹਨਾ ਹਵਾ ਚੱਲਦੀ ਕਾਰਨ ਨਾ ਵਿਹੜੇ ਦੇ ਵਿੱਚ ਮਤਲਬ ਪਤਾ ਨਹੀਂ ਕਿੱਥੋਂ ਕਿੱਥੋਂ ਹਨਾ ਕਾਗਜ਼ ਜਿਹੇ ਉੱਡ ਕੇ ਆ ਜਾਂਦੇ ਨੇ, ਲਿਫਾਫੇ ਜਿਹੇ, ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲਦੀ ਸੀ। ਉਹਨਾਂ ਨੂੰ ਇਕੱਠੇ ਵਗੈਰਾ ਕਰਤਾ ਸੀ ਮੈਂ, ਚੁੱਲ੍ਹੇ ਦੇ ਵਿੱਚ ਲਾਤਾ ਸੀਗਾ, ਕਿਉਂਕਿ ਜਦੋਂ ਵੀ ਕਾਗਜ਼ ਲਿਫਾਫੇ ਹਨਾ ਆਪਾਂ ਨੂੰ ਪਤਾ ਆਪਣੇ ਘਰੋਂ ਵੀ ਆਪਾਂ ਕੋਈ ਸੌਦੇ ਪੱਤੇ ਦੇ ਵਿੱਚ ਆ ਜਾਂਦਾ, ਵਾਧੂ ਘਾਟੂ ਜਿਹਾ ਹੁੰਦਾ ਹਨਾ, ਉਹ ਮੈਂ ਇੱਕ ਲਿਫਾਫੇ ਦੇ ਵਿੱਚ ਇਕੱਠੇ ਕਰਕੇ ਰੱਖ ਲੈਂਦੀ ਹਾਂ। ਫਿਰ ਉਹਨਾਂ ਨੂੰ ਨਾ ਚੁੱਲ੍ਹੇ ਦੇ ਵਿੱਚ ਅੱਗ ਲਾ ਦਿੰਦੀ ਹਾਂ। ਫਿਰ ਨਹੀਂ ਐ ਆਪਾਂ ਇੱਧਰ ਉੱਧਰ ਮੈਂ ਕਦੇ ਨਹੀਂ ਸਿੱਟੇ ਹਨਾ, ਚੁੱਲ੍ਹੇ ਦੇ ਵਿੱਚ ਇਕੱਠੇ ਕਰਕੇ ਰੱਖ ਦਿੰਦੀ ਹਾਂ। ਕਈ ਦਿਨਾਂ ਬਾਅਦ ਫਿਰ ਉਹਨਾਂ ਨੂੰ ਨਾ ਅੱਗ ਲਾ ਦਿੰਦੀ ਹਾਂ, ਠੀਕ ਹੈ ਜੀ, ਲਿਫਾਫਿਆਂ ਨੂੰ। ਤੇ ਉਦੋਂ ਬਾਅਦ ਦੇ ਵਿੱਚ ਮੈਂ ਕਿਹਾ ਚਲੋ ਮੈਂ ਵਿਹੜਾ ਧੋ ਦਿੰਦੀ ਹਾਂ ਹਨਾ। ਇੱਕ ਜਹਾਜ਼ ਬਹੁਤ ਵਧੀਆ ਲੰਘ ਰਹੇ ਸੀ, ਦੋ ਤਿੰਨ ਜਹਾਜ਼ ਲੰਘੇ ਵੱਡੇ ਵੱਡੇ ਜਿਹੇ, ਤੇ ਵਧੀਆ ਲੱਗਦੇ ਸੀ। ਮਤਲਬ ਮੈਂ ਉਹਨਾਂ ਨੂੰ ਨਾ ਛੱਡ ਕੇ ਆਪਣਾ ਵਿਹੜਾ ਧੋਂਦੀ ਛੱਡ ਕੇ ਉਹਨਾਂ ਨੂੰ ਦੇਖਣ ਲੱਗ ਜਾਂਦੀ ਸੀ ਵਿੱਚ ਵਿੱਚ। ਅੱਗੇ ਮੈਂ ਸੋਚਦੀ ਸੀ, ਮੈਂ ਕਿਹਾ ਜਦ ਨਿੱਕੇ ਨਿੱਕੇ ਜਿਹੇ ਹੁੰਦੇ ਸੀ ਨਾ, ਜਹਾਜ਼ ਦੀ ਆਵਾਜ਼ ਸੁਣ ਕੇ ਅਸਮਾਨ 'ਤੇ ਭੱਜੇ ਆਉਂਦੇ ਸੀ, ਅੰਦਰੋਂ ਰੋਟੀ ਖਾਂਦੇ ਵੀ ਛੱਡ ਕੇ ਭੱਜੇ ਆਉਂਦੇ ਸੀ ਜਹਾਜ਼ ਹਨਾ। ਹੁਣ ਵੱਡੇ ਹੋ ਗਏ, ਚਲੋ ਦੇਖੋ ਟਾਈਮ ਟਾਈਮ ਦੀਆਂ ਗੱਲਾਂ ਨੇ ਹਨਾ। ਹੁਣ ਜਿਹੜੇ ਆਪਣੇ ਬੱਚੇ ਨੇ ਉਹ ਐਵੇਂ ਕਰਦੇ ਨੇ, ਭੱਜੇ ਆਉਣਗੇ, ਭਾਵੇਂ ਰੋਟੀ ਖਾਂਦੇ ਹੋਣ ਫਿਰ ਵੀ ਰੋਟੀ ਨੂੰ ਛੱਡ ਕੇ ਭੱਜੇ ਆਉਣਗੇ।
ਉੱਧਰ ਸਾਡਾ ਜਿਹੜਾ ਡੌਗੀ ਆ ਨਾ, ਬਰਾਂਡੇ ਦੇ ਵਿੱਚ ਪੈ ਕੇ ਜਿਹੜੇ ਘਰਾੜੇ ਮਾਰਨ ਲੱਗ ਜਾਂਦਾ ਹੈ।
ਸਿਆਲ ਦੇ ਵਿੱਚ ਜੀ, ਠੰਡ ਦੇ ਵਿੱਚ ਤਾਂ ਮੈਂ ਜਿਵੇਂ ਸਾਗ ਵਗੈਰਾ ਹੋ ਗਿਆ, ਮੱਕੀ ਦੀਆਂ ਰੋਟੀਆਂ ਹੋ ਗਈਆਂ, ਉਹ ਆਪਾਂ ਚੁੱਲ੍ਹੇ ਤੇ ਬਣਾਉਂਦੇ ਆ, ਬਟ ਗਰਮੀ ਦੇ ਵਿੱਚ ਨਹੀਂ ਮੈਂ ਚੁੱਲ੍ਹਾ ਜਾਲਦੀ। ਠੀਕ ਆ ਜੀ, ਵਿਹੜਾ ਵੂਹੜਾ ਧੋਤਾ ਆਪਾਂ। ਅੱਜ ਹਵਾ ਬਹੁਤ ਸੋਹਣੀ ਚੱਲਣ ਕਰਕੇ ਮੈਂ ਕਿਹਾ ਹਵਾ ਲੱਗਦੀ ਆ। ਤੇ ਹੁਣ ਰੋਟੀ ਬਣਾ ਕੇ ਹਰਮਨ ਨੂੰ ਦੇ ਕੇ, ਉਹ ਕਹਿੰਦਾ ਖਾਣੀ ਆ ਮੈਂ ਅੰਬ ਦੇ ਅਚਾਰ ਨਾਲ ਮੰਮੀ। ਇੱਕ ਗੱਲ ਵਧੀਆ ਜਿਹੜਾ ਜਵਾਕ ਆ ਨਾ, ਮੈਂ ਇਹਨੂੰ ਕਹਿ ਵੀ ਦਿੰਦੀ ਆ ਵੀ ਚੱਲ ਵੀ ਛੁੱਟੀਆਂ ਹੋ ਗਈਆਂ ਪੁੱਤ, ਬਾਹਰੋਂ ਕੁਛ ਲਿਆ ਖਾਣ ਨੂੰ। ਨਹੀਂ ਜੀ, ਇਹਨੇ ਨਹੀਂ ਜਾਣਾ, ਇਹ ਕਹੂਗਾ ਨਹੀਂ ਮੈਂ ਬਾਹਰੋਂ ਨਹੀਂ ਖਾਣਾ ਹੈਗਾ। ਵਧੀਆ ਗੱਲ ਹੈ ਇਹ, ਬਾਹਰ ਦਾ ਖਾਣਾ ਵੀ ਨਹੀਂ ਚਾਹੀਦਾ। ਹੁਣ ਰੁੱਤ ਮਤਲਬ ਮੌਸਮ ਆ ਜਿਹੜੀ ਗਰਮੀ ਦੀ ਹੈ ਨਾ, ਕਿਵੇਂ ਦੀ ਆਪਾਂ ਨੂੰ ਪਤਾ ਹੈ। ਤੇ ਛੁੱਟੀਆਂ ਮਿਲ ਗਈਆਂ ਨੇ ਜਵਾਕਾਂ ਨੂੰ, ਦੇਖਦੇ ਹਾਂ ਕੀ ਕਹਿੰਦੇ ਨੇ ਬੱਚੇ ਜਾਣ ਆਉਣ ਬਾਰੇ। ਇੱਕ ਤਾਂ ਅੱਜ ਕੱਲ੍ਹ ਜਿਹੜੇ ਰਿਸ਼ਤੇ ਨੇ ਹਨਾ, ਉਦੋਂ ਤਾਂ ਇੱਕ ਛੁੱਟੀ ਨਹੀਂ ਜਵਾਕ ਹੋਣ ਦਿੰਦਾ ਸੀ ਜਦੋਂ ਛੋਟੇ ਛੋਟੇ ਹੁੰਦੇ ਸੀ ਇਹ। ਪਹਿਲੇ ਹੀ ਮੈਂ ਕਿੰਨੇ ਦਿਨ ਪਹਿਲਾਂ ਕੱਪੜੇ ਤਿਆਰ ਕਰਨ ਲੱਗ ਜਾਂਦੀ ਵੀ ਹਾਂ ਛੁੱਟੀਆਂ ਨੇ, ਨਾਨਕੇ ਜਾਣਾ, ਨਾਨਕੇ ਜਾਣਾ, ਹਨਾ ਹੁਣ ਹਨਾ। ਤੇ ਹੁਣ ਤਾਂ ਸਾਰਾ ਕੁਝ ਹੀ ਚੇਂਜ ਹੋ ਗਿਆ ਜੇ ਸੋਚੀਏ ਆਪਾਂ। ਆਹ ਮੋਬਾਇਲ ਨੇ ਜਿਹੜੇ ਇਹਨਾਂ ਨੇ ਚੇਂਜ ਕਰਤਾ, ਸਾਰਾ ਦਿਨ ਬੱਚੇ ਮੋਬਾਇਲਾਂ ਤੋਂ ਨਹੀਂ ਉਤਰਦੇ, ਜਾਣਾ ਆਉਣਾ ਹੀ ਨਹੀਂ ਚਾਹੁੰਦੇ ਇੱਧਰ ਉੱਧਰ। ਮੋਬਾਇਲਾਂ ਨੇ ਤਾਂ ਬਹੁਤ ਜ਼ਿਆਦਾ ਰਿਸ਼ਤਿਆਂ ਦੇ ਮਤਲਬ ਉਹ ਘਟਾ ਤੇ, ਪਿਆਰ ਘਟਾਈ ਦਿੱਤੇ ਜਦੋਂ ਦੇ ਮੋਬਾਇਲ ਆ ਗਏ ਹੱਥਾਂ ਦੇ ਵਿੱਚ। ਚਲੋ ਜੀ, ਧਰ ਲਈਏ ਆਪਾਂ ਅੰਬ ਦਾ ਅਚਾਰ, ਦੇ ਕੇ ਆਉਂਦੇ ਹਾਂ ਹਰਮਨ ਨੂੰ। ਮਿੱਠੀ ਰੋਟੀ ਵੈਸੇ ਨਾ ਅੰਬ ਦੇ ਅਚਾਰ ਨਾਲ ਹੀ ਸਵਾਦ ਲੱਗਦੀ ਆ। ਆਹ ਤਰੀਕਾ ਹੀ ਬਹੁਤ ਈਜੀ ਆ। ਕਈ ਵਾਰ ਜੇ ਬੱਚਾ ਕੋਈ ਮਿੱਠੀ ਰੋਟੀ ਵਗੈਰਾ ਮਿੱਠਾ ਮੰਗੇ ਤਾਂ ਉਹਨੂੰ ਆਹ ਤਰੀਕੇ ਨਾਲ, ਫਿੱਕਾ ਆਟਾ ਪਿਆ ਹੋਵੇ, ਐਵੇਂ ਬਣਾ ਕੇ ਦਿਓ, ਬਹੁਤ ਸਵਾਦ ਬਣਦੀ ਆ। ਰੋਟੀ ਰੂਟੀ ਖਾ ਕੇ ਹੀ ਉਦੋਂ ਬਾਅਦ ਚ ਧੋਊਂਗੀ ਕੱਪੜੇ, ਥੋੜੇ ਜਿਹੇ ਪਏ ਨੇ ਧੋਣ ਵਾਲੇ। ਜਵਾਕਾਂ ਦੇ ਨਹੀਂ ਸੈੱਟ ਆਉਂਦੇ ਕੱਪੜੇ, ਇੱਕ ਲੋਅਰ ਟੀ-ਸ਼ਰਟ ਪਾਉਣਗੇ ਘੰਟਾ, ਦੁਬਾਰੇ ਫੇਰ, ਦੁਬਾਰੇ ਫੇਰ। ਨਾਲੇ ਹਰਮਨ ਸਾਰਾ ਦਿਨ ਹੁਣ ਛੁੱਟੀਆਂ ਹੋ ਗਈਆਂ ਘਰੇ ਰਹਿੰਦਾ, ਫੇਰ ਵੀ ਇਹਦੇ ਕੱਪੜੇ ਇੱਕ ਲਾਹੁੰਦਾ ਇੱਕ ਪਾਉਂਦਾ, ਪਤਾ ਨਹੀਂ ਕੀ ਆਦਤ ਹੁੰਦੀ ਹੈ ਜਵਾਕਾਂ ਨੂੰ। ਚਲੋ ਜੀ, ਮੈਂ ਰੋਟੀ ਦੇ ਆਵਾਂ ਹਰਮਨ ਨੂੰ। ਕਹਿੰਦਾ ਨਾਲ ਲੈਣੀ ਮੈਂ ਕੱਚੀ ਲੱਸੀ। ਹਜੇ ਤਾਂ ਮੈਂ ਦੁੱਧ ਵੀ ਉਬਾਲੀ ਦੇਣੀ ਆ ਸੱਚੋਂ।
ਵਿਹੜੇ ਧੋਣ ਦੇ ਚੱਕਰ 'ਚ ਨਾ ਮੈਂ ਦੁੱਧ ਵੀ ਭੁੱਲ ਗਈ ਉਬਾਲੀ ਜਾਣਾ। ਜਵਾਕ ਹੀ ਕਰਨ ਵੀ ਕੀ, ਟੀਵੀ ਦੇਖਦਾ ਸੀ ਹਰਮਨ ਬੈਠਾ, ਨਾਲ ਖਾਂਦਾ ਜੀ ਰੋਟੀ ਆਪਦੀ। ਤੇ ਹਰਮਨ ਮਿੱਠੀ ਖਾਂਦਾ, ਮਿੱਠਾ ਮੈਨੂੰ ਬਹੁਤ ਘੱਟ ਪਸੰਦ ਆ, ਤਾਂ ਕਰਕੇ ਮੈਂ ਤਾਂ ਆਪਣੀ ਫਿੱਕੀ ਬਣਾਉਂਗੀ। ਉਹ ਖਾ ਰਿਹਾ ਮਿੱਠੀ। ਕਹਿ ਕੇ ਆਈ ਸੀ ਮੈਂ ਹਰਮਨ ਨੂੰ ਵੀ ਜੇ ਹੋਰ ਜ਼ਰੂਰਤ ਹੋਈ ਰੋਟੀ ਦੀ ਤਾਂ ਹਾਕ ਮਾਰ ਦੀਂ, ਉਹ ਹਾਕ ਮਾਰ ਲੂਗਾ ਜੀ, ਫਿਰ ਫੜਾ ਆਉਂਗੀ ਉਹਨੂੰ ਮੈਂ ਰੋਟੀ। ਆਹ ਤਰੀਕੇ ਨਾਲ ਸ਼ੱਕਰ ਪਾ ਕੇ ਜਾਂ ਚੀਨੀ ਵੀ ਆਪਾਂ ਪਾ ਸਕਦੇ ਹਾਂ। ਐਵੇਂ ਰੋਟੀ ਬਣਾਉਣੀ ਹੈ ਜੀ ਮੈਂ ਮਿੱਠੀ, ਤੇ ਨਾਲ ਚੌਰਸ ਬਣ ਜਾਂਦੀ ਹੈ ਵਧੀਆ ਨਾ। ਆਹੀ ਬਲੌਗ ਇੱਕ ਦਿਨ ਮੈਂ ਪਹਿਲਾਂ ਵੀਡੀਓ ਬਣਾਈ ਸੀ, ਜਿਹੜਾ ਮੈਂ ਕੱਲ੍ਹ ਦੱਸਿਆ ਵੀ ਉਹ ਡਾਊਨਲੋਡ ਨਹੀਂ ਹੋਇਆ ਸੀਗਾ ਤੇ ਡਿਲੀਟ ਉਹ ਕਰਨਾ ਪੈ ਗਿਆ ਸੀ ਮੈਨੂੰ, ਤੇ ਮੈਂ ਅੱਜ ਬਣਾ ਰਹੀ ਹਾਂ ਜੀ। ਲਿਆਉਣੀ ਆ ਪੁੱਤ, ਲਿਆਉਣੀ, ਇੱਕ ਮਿੰਟ।
ਤੇ ਚਲੋ ਜੀ, ਰੋਟੀ ਵਗੈਰਾ ਖਾ ਲਈ ਸੀਗੀ ਆਪਾਂ। ਟਾਈਮ ਹੋ ਗਿਆ ਸੀਗਾ ਜੀ, ਉਰੇ 10:30 ਵਾਂਗੂ ਹੋ ਗਏ ਸੀਗੇ ਟਾਈਮ। ਤੇ ਚਾਹ ਵੀ ਮੇਰੀ ਲੇਟ ਹੁੰਦੀ ਜਾ ਰਹੀ ਸੀ 10 ਵਜੇ ਵਾਲੀ, ਹੈ ਨਾ, ਕਿਉਂਕਿ ਚਾਹ ਬਿਨਾਂ ਤਾਂ ਮੈਨੂੰ ਬਿਲਕੁਲ ਹੀ ਨਹੀਂ ਸਰਦਾ ਹੈਗਾ। ਉਰੇ ਮੈਂ ਭਾਂਡੇ ਸਾਫ਼ ਕਰਨ ਲੱਗ ਗਈ ਸੀ। ਮੈਂ ਕਿਹਾ ਹਰਮਨ ਚਲੋ ਮੈਂ ਭਾਂਡੇ ਨਾਲ ਦੀ ਨਾਲ ਸਾਫ਼ ਕਰਦਾ। ਘਰ ਦੇ ਆਪਣਾ ਚਲੇ ਗਏ ਸੀ ਜੀ ਕੰਮ 'ਤੇ ਸਵੇਰੇ ਸਵੇਰੇ, ਤੇ ਚਲੋ ਉਹ ਵੀ ਕਹਿੰਦੇ ਸੀ ਵੀ ਜੇ ਮੈਂ ਟਾਈਮ ਨਾਲ ਆ ਗਿਆ ਤਾਂ ਘਰੇ ਆ ਕੇ ਰੋਟੀ ਖਾ ਲੂੰਗਾ, ਹੈ ਨਾ। ਚਲੋ ਦੇਖਦੇ ਹਾਂ, ਜੇ ਟਾਈਮ ਨਾਲ ਆ ਗਏ ਤਾਂ ਵੀ ਠੀਕ ਹੈ, ਜੇ ਨਹੀਂ ਆਏ ਤਾਂ ਚਲੋ ਫਿਰ ਉਵੇਂ ਦੇਖਾਂਗੇ, ਹੈ ਨਾ, ਵੀ ਰੋਟੀ ਉੱਥੇ ਦੇ ਕੇ ਆਉਣੀ ਆ ਜਾਂ ਵੀ ਕਿਵੇਂ ਘਰੇ ਆ ਕੇ ਖਾਂਦੇ ਨੇ, ਹੈ ਨਾ। ਠੀਕ ਹੈ ਜੀ। ਤੇ ਉਰੇ ਮੈਂ ਭਾਂਡੇ ਸਾਫ਼ ਕਰਦੀ ਸੀ ਕਿ ਮੈਂ ਕਿਹਾ ਭਾਂਡੇ ਸਾਫ਼ ਕਰਦਾ ਜੀ। ਤੇ ਇੱਧਰ ਕੈਨੀ ਪਈ ਸੀ ਮੇਰੇ ਦੁੱਧ ਵਾਲੀ, ਉਹ ਲੈਣ ਚਲੀ ਗਈ ਸੀ। ਦੁੱਧ ਮੇਰਾ ਰੱਖਿਆ ਹੋਇਆ ਸੀਗਾ, ਉਬਾਲ ਹੀ ਦੇਣਾ। ਤੇ ਇੱਕ ਆਪਣਾ, ਹੈ ਨਾ, ਬੋਤਲਾਂ ਪਾਣੀ ਦੀਆਂ ਨੇ ਭਰਨ ਵਾਲੀਆਂ, ਉਹ ਭਰਨ ਵਾਲੀਆਂ ਸੀਗੀਆਂ। ਇੱਧਰ ਮੈਨੂੰ ਨਾਲ ਦੀ ਨਾਲ ਹੋ ਗਿਆ, ਮੈਂ ਕਿਹਾ ਚਲੋ ਸੈਲਫ ਸਾਫ਼ ਕਰਦਾ ਮੈਂ ਨਾਲ ਦੀ ਨਾਲ, ਕਿਉਂਕਿ ਪਹਿਲਾਂ ਮੈਂ ਜਦੋਂ ਰੋਟੀ ਲਾਹ ਕੇ ਹਟੀ ਸੀ, ਫਿਰ ਮੈਂ ਖਾਣ ਲੱਗ ਗਈ ਸੀ ਰੋਟੀ, ਤਾਂ ਨਹੀਂ ਕੀਤੀ। ਚੁੱਲ੍ਹੇ ਸੀ ਜਿਹੜੇ ਆਪਣੇ, ਉਹ ਬਹੁਤ ਜ਼ਿਆਦਾ ਗਰਮ ਸੀਗੇ, ਕਹਿੰਦੇ ਵੀ ਤਿੜ ਜਾਂਦੇ ਹੁੰਦੇ ਨੇ ਚੁੱਲ੍ਹੇ, ਜੇ ਆਪਾਂ ਗਰਮ ਗਰਮ ਦੇ ਉੱਪਰ ਹੀ, ਚੁੱਲ੍ਹਿਆਂ ਦੇ ਉੱਪਰ ਵੀ ਮਤਲਬ ਸਫਾਈ ਕਰੀਏ, ਪਾਣੀ ਲਾਈਏ, ਪੋਚਾ ਵਗੈਰਾ ਲਾ ਦਈਏ ਚੁੱਲ੍ਹਿਆਂ 'ਤੇ। ਮੈਂ ਤਾਂ ਕਰਕੇ ਨਾ ਥੋੜ੍ਹਾ ਵੀ ਚਲੋ ਮੈਂ ਕਿਹਾ ਰੁਕ ਕੇ ਕਰ ਦੂੰ, ਨਾਲੇ ਚੁੱਲ੍ਹੇ ਨੇ ਜਿਹੜੇ ਉਹ ਠੰਡੇ ਹੋ ਜਾਣਗੇ। ਠੀਕ ਹੈ ਜੀ। ਉੱਧਰਲੇ ਗੈਸ 'ਤੇ ਰੱਖਿਆ ਹੋਇਆ ਸੀ ਮੇਰਾ ਦੁੱਧ, ਉੱਧਰ ਮੈਂ ਨਹੀਂ ਸਾਫ਼ ਕੀਤਾ। ਮੈਂ ਕਿਹਾ ਚਲੋ ਰੁਕ ਕੇ ਸਾਫ਼ ਕਰ ਦੂੰਗੀ ਉੱਧਰੋਂ, ਜਦੋਂ ਦੁੱਧ ਉਬਾਲੀ ਆ ਗਿਆ ਅਤੇ ਆਪਣਾ ਚੁੱਲ੍ਹਾ ਜਿਹੜਾ ਠੰਡਾ ਹੋ ਜਾਊਗਾ। ਠੀਕ ਹੈ ਜੀ, ਮੈਂ ਕਿਹਾ ਚਲੋ ਉਦੋਂ ਬਾਅਦ ਦੇ ਵਿੱਚ ਸਫਾਈ ਕਰ ਦੂੰਗੀ ਮੈਂ ਚੰਗੀ ਤਰ੍ਹਾਂ। ਹੁਣ ਮੈਂ ਮੋਟੀ ਮੋਟੀ ਜਿਹੀ ਸੈਲਫ ਦੀ ਸਾਫ਼ ਸਫਾਈ ਕਰਤੀ ਸੀਗੀ ਅਤੇ ਉਦੋਂ ਬਾਅਦ ਦੇ ਵਿੱਚ ਉੱਧਰ ਸਿੰਕ ਦੇ ਵਿੱਚ ਪੋਚਾ ਧੋਣ ਲੱਗ ਗਈ ਸੀ ਅਤੇ ਸਿੰਕ ਦੀ ਸਫਾਈ ਕਰਨ ਲੱਗ ਗਈ ਸੀਗੀ। ਅਤੇ ਸਾਰਿਆਂ ਤੋਂ ਵੱਡਾ ਟਾਰਗੇਟ ਹੁੰਦਾ ਗਰਮੀਆਂ ਦੇ ਵਿੱਚ ਜੀ ਬੋਤਲਾਂ ਭਰਨਾ ਹੈ ਨਾ ਪਾਣੀ ਵਾਲੀਆਂ, ਕਿਉਂਕਿ ਪੀਣ ਵਾਲਿਆਂ ਨੇ ਤਾਂ ਨਾ ਪੀ ਪੀ ਕੇ ਰੱਖੀ ਜਾਣੀਆਂ ਨੇ, ਰੱਖੀ ਜਾਣੀਆਂ ਨੇ। ਜ਼ਿਆਦਾਤਰ ਤਾਂ ਚਲੋ ਹੈ ਨਾ ਮੈਂ ਅਤੇ ਇਹਦੇ ਡੈਡੀ ਤਾਂ ਬਹੁਤ ਅਸੀਂ ਜ਼ਿੰਮੇਵਾਰ ਹਾਂ ਅਤੇ ਜ਼ਿੰਮੇਵਾਰੀ ਨਾਲ ਜਦੀ ਬੋਤਲ ਨੂੰ ਭਰ ਦਿੰਦੇ ਹਾਂ ਹੈ ਨਾ। ਪਰ ਬੱਚਿਆਂ ਦਾ ਆਪਾਂ ਨੂੰ ਪਤਾ ਹੁੰਦਾ ਸਾਰਿਆਂ ਨੂੰ, ਚਲੋ ਵੱਡੇ ਤਾਂ ਸਾਰੇ ਹੀ ਐਵੇਂ ਕਰਦੇ ਨੇਗੇ ਅਤੇ ਬੱਚੇ ਹੁੰਦੇ ਨੇ ਉਹ ਪੀ ਪੀ ਕੇ ਬੋਤਲਾਂ ਰੱਖੀ ਜਾਂਦੇ ਨੇ ਅਤੇ ਬਹੁਤ ਜਣੇ ਔਖਾ ਜਿਹਾ ਮੈਨੂੰ ਔਖਾ ਲੱਗਦਾ ਇਹ ਕੰਮ ਬੋਤਲਾਂ ਵਾਲਾ, ਬਾਕੀ ਕੰਮ ਮੈਨੂੰ ਕੋਈ ਔਖਾ ਨਹੀਂ ਲੱਗਦਾ ਘਰ ਦਾ ਕਰਨ ਵਾਲਾ, ਮੈਨੂੰ ਬੋਤਲਾਂ ਦਾ ਕੰਮ ਬਹੁਤ ਔਖਾ ਲੱਗਦਾ ਨਾ। ਅਤੇ ਆਪਣਾ ਜਿਹੜਾ ਬਲੌਗ ਹੈ ਜੀ ਇੰਨਾ ਕੁ ਸੀਗਾ। ਇੱਧਰ ਮੇਰਾ ਦੁੱਧ ਤੱਤਾ ਰੱਖਿਆ ਹੋਇਆ ਸੀ। ਪਲੀਜ਼ ਤੁਸੀਂ ਬਲੌਗ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਅਤੇ ਨਵੇਂ ਨਵੇਂ ਬਲੌਗ ਆਪਾਂ ਲੈ ਕੇ ਆਇਆ ਕਰਾਂਗੇ। ਠੀਕ ਹੈ ਜੀ। ਅਤੇ ਬੋਤਲਾਂ ਮੈਂ ਭਰਤੀ ਸੀਗੀਆਂ ਪਾਣੀ ਦੀ, ਇੱਕ ਗਰਮੀ ਬਹੁਤ ਸੀਗੀ ਰਸੋਈ ਦੇ ਵਿੱਚ, ਮੈਨੂੰ ਇਹ ਸੀ ਮੈਂ ਕਿਹਾ ਛੇਤੀ ਛੇਤੀ ਚਲੋ ਮੇਰੇ ਕੰਮ ਕੰਪਲੀਟ ਹੋ ਗਏ ਸੀਗੇ। ਹੁਣ ਥੋੜ੍ਹੀ ਜਿਹੀ 10-20 ਮਿੰਟ ਰੈਸਟ ਕਰਕੇ ਚਾਹ ਬਣਾ ਕੇ ਪੀ ਕੇ ਫਿਰ ਮੈਂ ਉਹ ਤੋਂ ਬਾਅਦ 'ਚ ਧੋਉਂਗੀ ਜੀ ਕੱਪੜੇ, ਕਿਉਂਕਿ ਅੱਜ ਮੈਨੂੰ ਚਾਅ ਪਤਾ ਕੀ ਚੜ੍ਹਿਆ ਪਿਆ, ਅੱਜ ਗਰਮੀ ਮਤਲਬ ਬਾਹਰ ਨਹੀਂ ਇੰਨੀ ਗਰਮੀ, ਵਿਹੜੇ ਦੇ ਵਿੱਚ ਤਾਂ ਬਹੁਤ ਸੋਹਣੀ ਹਵਾ ਲੱਗਦੀ ਹੈ ਅੱਜ, ਤੇਜ਼ ਪੂਰੀ ਹਵਾ ਚੱਲਦੀ ਹੈ ਨਾ, ਐਵੇਂ ਲੱਗਦਾ ਵੀ ਕਿਤੇ ਨਾ ਕਿਤੇ ਮੀਂਹ ਪਿਆ ਹੋਊਗਾ ਜੀ। ਅਤੇ ਅੱਜ ਦੇ ਲਈ ਮੇਰਾ ਇੰਨਾ ਕੁ ਬਲੌਗ ਹੈ ਜੀ। ਪਲੀਜ਼ ਤੁਸੀਂ ਬਲੌਗ ਨੂੰ ਪੂਰਾ ਜ਼ਰੂਰ ਦੇਖਿਓ ਅਤੇ ਅੱਜ ਕਰੋ ਜੀ ਬਲੌਗ ਨਾਲ ਇੰਨੇ ਕੁ ਬਲੌਗ ਨਾਲ ਇੰਜੋਏ, ਅਤੇ ਆਪਾਂ ਕੱਲ੍ਹ ਨੂੰ ਨਵੇਂ ਕਿਸੇ ਬਲੌਗ ਨਾਲ ਮਿਲਾਂਗੇ ਜੀ। ਇੰਨਾ ਟਾਈਮ ਦੇ ਲਈ ਜੀ ਓਕੇ ਜੀ, ਬਾਏ।